Hello everyone, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel bright Punjab ਤੇ। ਜਿਹੜੇ ਦੋਸਤ ਆਪਣੇ ਪੰਜਾਬੀ ਮਾਸਟਰ ਕੇਡਰ ਅਤੇ E T T Punjabi ਪੇਪਰ A ਦੀ ਤਿਆਰੀ ਕਰ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਹੀ ਸਵਾਗਤ ਹੈ ਤੇ ਵੀਡੀਓਜ਼ ਉਹਨਾਂ ਲਈ ਬਹੁਤ ਹੀ ਹੈਲਪਫੁਲ ਰਹਿਣਗੇ। ਸ਼ੁਰੂ ਕਰਦੇ ਹਾਂ ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀਕਾਰਾਂ ਦੀ ਜਿਹੜੀ ਗਿਣਤੀ ਹੈ, ਉਹ ਕ੍ਰਮਵਾਰ ਕਿਸ ਤਰ੍ਹਾਂ ਹੈ? ਜਿਹੜੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦੀ ਰਚਨਾ ਕੀਤੀ ਹੈ, ਉਹਨਾਂ ਦੀ ਟੋਟਲ ਸੰਖਿਆ ਕਿਸ ਤਰ੍ਹਾਂ, ਕਿਸ ਹਿਸਾਬ ਨਾਲ ਸੀ, ਆਪਾਂ ਕਰੈਕਟ ਆਨਸਰ ਦੇਣਾ ਇਹਦੇ ਵਿੱਚ। ਜਿਹੜੇ ਗੁਰੂ ਸਾਹਿਬਾਨ ਸੀ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਟੋਟਲ ਛੇ ਸੀ ਜਿਨ੍ਹਾਂ ਦੀ ਬਾਣੀ ਦਰਜ ਕੀਤੀ ਗਈ ਹੈ। ਤੇ ਜਿਹੜੇ ਭੱਟ ਸੀ, ਇਹ ਕਿੰਨੇ? ਟੋਟਲ ਗਿਆਰਾਂ ਨੇ। ਭਗਤ ਬਾਣੀਕਾਰ, ਇਹਨਾਂ ਦੀ ਗਿਣਤੀ ਪੰਦਰਾਂ ਹੈ ਤੇ ਗੁਰੂ ਘਰ ਦੇ ਸਿੱਖ ਨੇ ਇਹ ਚਾਰ ਨੇ। ਇੱਥੋਂ ਕਨਫਿਊਜ਼ ਆਪਾਂ ਨੂੰ ਡਾਊਟ ਪੈਂਦਾ ਕਈ ਵਾਰ ਕਿ ਗੁਰੂ ਘਰ ਦੇ ਸਿੱਖ ਕਿੰਨੇ ਸੀ? ਚਾਰ ਸੀ। ਇਹ ਤਾਂ ਚਾਰ ਕਰੈਕਟ ਹੈ, ਪਰ ਆਪਾਂ ਕਈ ਵਾਰ ਕੀ ਚਾਰ ਤੇ ਛੇ ਵਿੱਚ ਕਨਫਿਊਜ਼ ਹੋ ਜਾਈਦਾ। ਛੇ ਕੀ ਸੀ? ਆਪਣੇ ਗੁਰੂ ਘਰ ਦੇ ਗੁਰੂ ਸਾਹਿਬਾਨ ਸੀ ਟੋਟਲ, ਜਿਵੇਂ ਗੁਰੂ ਨਾਨਕ ਦੇਵ ਜੀ ਹੋ ਗਏ, ਗੁਰੂ ਅੰਗਦ ਦੇਵ ਜੀ ਹੋ ਗਏ, ਗੁਰੂ ਅਮਰਦਾਸ ਜੀ ਹੋ ਗਏ, ਇਹ ਸਾਰੇ ਗੁਰੂ ਸਾਹਿਬਾਨ ਹੋ ਗਏ ਤੇ ਗੁਰੂ ਘਰ ਦੇ ਸਿੱਖ ਜਿਹੜੇ ਹੋ ਗਏ, ਚਾਰ ਹੋ ਗਏ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖੋਗੇ। ਨੈਕਸਟ ਪ੍ਰਸ਼ਨ ਆਪਣਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਿਹੜੀ ਬਾਣੀ ਰਾਗ ਤੋਂ ਬਾਹਰੀ ਬਾਣੀ ਹੈ? ਰਾਗ ਤੋਂ ਬਾਹਰੀ ਬਾਣੀ, ਆਪਾਂ ਇਹਦੇ ਵਿੱਚ ਕਰੈਕਟ ਆਨਸਰ ਲਾਣਾ ਹੈ। ਘੋੜੀਆਂ, ਸੋਹਲੇ, ਰਾਗਮਾਲਾ ਜਾਂ ਕਰਹਲੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਿਹੜੀ ਬਾਣੀ ਹੈ ਰਾਗ ਤੋਂ ਬਾਹਰੀ ਬਾਣੀ ਹੈ? ਇਹਦਾ ਕਰੈਕਟ ਆਨਸਰ ਹੈ ਰਾਗਮਾਲਾ। ਨੈਕਸਟ ਪ੍ਰਸ਼ਨ ਆਪਣਾ, ਬਾਰਾਂਮਾਂਹ ਤੁਖਾਰੀ, ਬਾਰਾਂਮਾਂਹ ਤੁਖਾਰੀ ਕਿਹੜੇ ਗੁਰੂ ਸਾਹਿਬਾਨ ਦਾ ਲਿਖਿਆ ਹੋਇਆ ਤੁਖਾਰੀ ਰਾਗ ਦੇ ਵਿੱਚ? ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਹੈ, ਗੁਰੂ ਨਾਨਕ ਦੇਵ ਜੀ, ਇਹਨਾਂ ਦਾ ਜਿਹੜਾ ਲਿਖਿਆ ਹੋਇਆ ਬਾਰਾਂਮਾਂਹ ਨਾ ਤੁਖਾਰੀ ਰਾਗ ਦੇ ਵਿੱਚ, ਇਹ ਰਾਗ ਦੀ ਗੱਲ ਕੀਤੀ। ਤੇ ਜਿਹੜਾ ਮਾਝ ਰਾਗ ਦੇ ਵਿੱਚ ਹੈ ਗੁਰੂ ਅਰਜਨ ਦੇਵ ਜੀ ਦਾ, ਉਹ ਫਿਫਥ ਗੁਰੂ ਆਪਣਾ, ਪੰਜਵਾਂ ਗੁਰੂ ਗੁਰੂ ਅਰਜਨ ਦੇਵ ਜੀ ਦਾ। ਹੁਣ ਇਹਨਾਂ ਦੇ ਵਿੱਚ ਕੁਐਸਚਨ ਦੇ ਵਿੱਚ ਪੁੱਛਿਆ ਕਿ ਆਰੰਭਲੇ ਅਤੇ ਅੰਤਲੇ ਮਹੀਨਿਆਂ ਦਾ ਸਹੀ ਜੁੱਟ ਕੀ ਹੈ? ਜਿਹੜਾ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਬਾਰਾਂਮਾਂਹ ਰਚਿਆ ਨਾ, ਇਹਦਾ ਆਰੰਭਲਾ ਮਹੀਨਾ, ਸ਼ੁਰੂਆਤ ਦਾ ਮਹੀਨਾ ਤੇ ਅਖੀਰਲਾ ਮਹੀਨਾ ਕਿਹੜਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ। ਇਹਦਾ ਕਰੈਕਟ ਆਨਸਰ ਹੈ ਚੇਤ ਮਹੀਨਾ ਨਾ ਜਿਹੜਾ, ਇਹ ਸ਼ੁਰੂਆਤ ਦਾ ਤੇ ਫੱਗਣ ਮਹੀਨਾ ਅਖੀਰਲਾ ਹੈ ਗੁਰੂ ਨਾਨਕ ਦੇਵ ਜੀ ਦੇ ਬਾਰਾਂ ਮਾਹ ਦਾ। ਚੇਤ ਮਹੀਨਾ ਤੋਂ ਸ਼ੁਰੂਆਤ ਹੁੰਦੀ ਤੇ ਫੱਗਣ ਤੇ ਇਹ ਮਹੀਨਾ ਖਤਮ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦੇ ਵਿੱਚ ਦਰਜ ਕਿਸ ਬਾਣੀ ਦਾ ਨਾਂ ਅੰਕ ਗਣਨਾ ਤੇ ਆਧਾਰਿਤ ਹੈ? ਇਹੋ ਇਹੋ ਜਿਹੀ ਕਿਹੜੀ ਬਾਣੀ ਹੈ ਜਿਹੜੀ ਅੰਕ ਗਣਨਾ ਤੇ ਆਧਾਰਿਤ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ? ਆਪਸ਼ਨ ਤੁਹਾਡੇ ਸਾਹਮਣੇ ਨੇ, ਘੋੜੀਆਂ, ਸੋਹਿਲੇ, ਮੁੰਦਾਵਣੀ ਜਾਂ ਕਰਹਲੇ। ਇਹਦਾ ਕਰੈਕਟ ਆਨਸਰ ਹੈ ਸੋਹਿਲੇ। ਸੋਹਿਲੇ ਜਿਹੜਾ ਨਾ, ਇਹ ਅੰਕ ਗਣਨਾ ਤੇ ਆਧਾਰਿਤ ਹੈ। ਅੱਗੇ ਪੰਕਤੀਆਂ, ਇਹਦੇ ਪੰਕਤੀਆਂ ਤੇ ਅੱਗੇ ਆਏਗਾ ਕੁਐਸਚਨ। ਇਹਦੇ ਵਿੱਚ ਹੀਰ ਦਾ ਕਿੱਸਾ ਰਚਣ ਵਾਲੇ ਜਿਹੜੇ ਕਿੱਸਾਕਾਰ ਸੀ ਨਾ, ਇਹਨਾਂ ਦਾ ਇਤਿਹਾਸਿਕ ਕ੍ਰਮ ਕੀ ਹੈ? ਆਪਸ਼ਨ ਤੁਹਾਡੇ ਸਾਹਮਣੇ। ਸਭ ਤੋਂ ਪਹਿਲਾਂ ਤਾਂ ਜਿਹੜਾ ਦਮੋਦਰ ਨੇ ਕਿੱਸਾ ਲਿਖਿਆ ਸੀ ਨਾ, ਉਹ ਹੀਰ ਲਿਖਿਆ ਸੀ। ਉਹਨੇ ਜਿਹੜਾ ਕਿੱਸਾ ਲਿਖਿਆ ਸੀ, ਉਹਦਾ ਸੁਖਾਂਤਕ ਅੰਤ ਸੀ, ਸੁਖਾਂਤਕ। ਤੇ ਜਿਹੜਾ ਵਾਰਸ ਨੇ ਲਿਖਿਆ ਸੀ, ਉਹਦਾ ਅੰਤ ਦੁਖਾਂਤਕ ਸੀ। ਤੇ ਫਿਰ ਪ੍ਰਸਿੱਧੀ ਜ਼ਿਆਦਾ ਕਿਹਨੂੰ ਮਿਲੀ ਸੀ? ਪ੍ਰਸਿੱਧੀ ਮਿਲੀ ਸੀ ਆਪਣੇ ਵਾਰਸ ਦੀ ਹੀਰ ਨੂੰ। ਫਿਰ ਇਹਦੇ ਵਿੱਚ ਜਿਹੜਾ ਇਤਿਹਾਸਿਕ ਕ੍ਰਮ ਹੈ ਨਾ, ਉਹ ਪਹਿਲਾਂ ਆਪਣਾ ਅਹਿਮਦ ਗੁੱਜਰ ਆ ਜਾਏਗਾ, ਫਿਰ ਮੁਕਬਲ ਤੇ ਫਿਰ ਵਾਰਿਸ ਸ਼ਾਹ। ਕਰੈਕਟ ਆਨਸਰ ਇਹੀ ਬਣੇਗਾ ਆਪਣਾ।
ਅੱਗੇ ਸੂਚੀ ਇੱਕ ਨੂੰ ਸੂਚੀ ਦੋ ਨਾਲ ਮਿਲਾਨ ਕਰਨਾ ਹੈ। ਗੁਰੂ ਨਾਨਕ ਦੇਵ ਜੀ ਦੇ ਕਿਹੜੀ ਵਾਰ ਦੀ ਰਚਨਾ ਕੀਤੀ ਸੀ? ਮਲਾਰ। ਟੋਟਲ ਕਿੰਨੀਆਂ? ਤਿੰਨ ਵਾਰਾਂ ਗੁਰੂ ਨਾਨਕ ਦੇਵ ਜੀ ਦੀ। ਆਸਾ, ਮਾਝ ਤੇ ਮਲਾਰ, ਇਹ ਗੁਰੂ ਨਾਨਕ ਦੇਵ ਜੀ ਦੇ ਨੇ। ਗੁਰੂ ਅਮਰਦਾਸ ਜੀ ਨੇ ਟੋਟਲ ਚਾਰ, ਤੇ ਇਹਨਾਂ ਦੀ ਇੱਥੇ ਵਾਰ ਕਿਹੜੀ ਦਿੱਤੀ ਹੋਈ? ਸੂਹੀ ਦੀ ਵਾਰ। ਸੂਹੀ ਦੀ ਵਾਰ ਗੁਰੂ ਅਮਰਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ ਜੈਤਸਰੀ ਦੀ ਵਾਰ ਤੇ ਗੁਰੂ ਰਾਮਦਾਸ ਜੀ ਦੀ ਵਡਹੰਸ ਦੀ ਵਾਰ, ਗੁਰੂ ਰਾਮਦਾਸ ਵਡਹੰਸ ਦੀ ਵਾਰ। ਅੱਗੇ ਚੱਲਦੇ ਹਾਂ। ਇਹ ਪੰਕਤੀਆਂ ਆ ਗਈਆਂ ਆਪਣੀ, ਜਿਹੜੀ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ। ਹੀਰ ਰੂਹ ਤੇ ਚਾਕ ਕਲਬੂਤ ਹੋ ਜਾਣੋ, ਬਾਲਨਾਥ ਇਹ ਪੀਰ ਬਣਾਇਆ ਈ, ਪੰਜ ਪੀਰ ਨੇ ਪੰਜ ਹਵਾਸ ਤੇਰੇ, ਜਿਨ੍ਹਾਂ ਥਾਪਣਾ ਤੁਧ ਨੂੰ ਲਾਇਆ ਈ। ਜਿਹੜੀਆਂ ਉੱਪਰ ਕਾਵਿ ਸਤਰਾਂ ਦਿੱਤੀਆਂ ਹੋਈਆਂ ਨੇ, ਇਹ ਕਿਸ ਅਲੰਕਾਰ ਦੀ ਰਚਨਾ ਕੀਤੀ ਹੋਈ? ਇਹਦੇ ਵਿੱਚ ਅਲੰਕਾਰ ਪੁੱਛਿਆ ਇਹਨਾਂ। ਦੁਬਾਰਾ ਤੋਂ ਆਪਾਂ ਸਤਰਾਂ ਪੜ੍ਹਦੇ ਹਾਂ। ਹੀਰ ਰੂਹ ਤੇ ਚਾਕ ਕਲਬੂਤ ਜਾਣੋ, ਬਾਲਨਾਥ ਇਹ ਪੀਰ ਬਣਾਇਆ ਈ, ਪੰਜ ਪੀਰ ਨੇ ਪੰਜ ਹਵਾਸ ਤੇਰੇ, ਜਿਨ੍ਹਾਂ ਥਾਪਣਾ ਤੁਧ ਨੂੰ ਲਾਇਆ ਈ। ਇਹਦੇ ਵਿੱਚ ਆਪਸ਼ਨ ਤੁਹਾਡੇ ਸਾਹਮਣੇ ਨੇ, ਕਿਹੜਾ ਅਲੰਕਾਰ ਵਰਤਿਆ ਹੈ। ਅਤਕਥਨੀ ਤਾਂ ਹੈ ਹੀ ਨਹੀਂ, ਨਾ ਦ੍ਰਿਸ਼ਟਾਂਤ ਹੈ, ਤੇ ਇਹਨਾਂ ਵਿੱਚ ਤੁਸੀਂ ਸਿਲੈਕਟ ਕਰਨਾ ਹੈ। ਆਪਸ਼ਨ ਤੁਹਾਡਾ ਕਰੈਕਟ ਹੋ ਜਾਏਗਾ ਰੂਪਕ ਅਲੰਕਾਰ, ਠੀਕ ਹੈ। ਨੈਕਸਟ ਹੈ, ਰੇਖਾ ਚਿੱਤਰ ਸਾਹਿਤ ਬਾਰੇ ਕਿਹੜਾ ਜੁੱਟ ਸਹੀ ਹੈ? ਇਹਦੇ ਵਿੱਚੋਂ ਰੇਖਾ ਚਿੱਤਰ ਦੇ ਬਾਰੇ ਕਿਹੜਾ ਜੁੱਟ ਉਹਨਾਂ ਸਹੀ ਪੁੱਛਿਆ ਹੈ। ਆਪਸ਼ਨ ਤੁਹਾਡੇ ਸਾਹਮਣੇ ਨੇ, ਬਲਵੰਤ ਗਾਰਗੀ, ਮਿੱਤਰ ਅਸਾਡੇ ਸੋਈ, ਕੁਲਬੀਰ ਸਿੰਘ ਕਾਂਗ, ਕੌਡੀਆਂ ਵਾਲਾ ਸੱਪ, ਅੰਮ੍ਰਿਤਾ ਪ੍ਰੀਤਮ, ਕਿਰਮਚੀ ਲਕੀਰਾਂ। ਇਹਦੇ ਵਿੱਚ ਕਰੈਕਟ ਆਨਸਰ ਹੈ ਅੰਮ੍ਰਿਤਾ ਪ੍ਰੀਤਮ ਦਾ ਜਿਹੜਾ ਨਾ ਕਿਰਮਚੀ ਲਕੀਰਾਂ ਹੈ, ਇਹ ਰੇਖਾ ਚਿੱਤਰ ਹੈ ਇਹਨਾਂ ਦਾ ਹੀ ਹੈ। ਤੇ ਕੌਡੀਆਂ ਵਾਲਾ ਸੱਪ ਕਿਸ ਨੂੰ ਕਿਹਾ ਗਿਆ ਹੈ? ਸ਼ਿਵ ਕੁਮਾਰ ਬਟਾਲਵੀ ਨੂੰ। ਤੇ ਇਹ ਤੁਸੀਂ ਲਿਖਣਾ ਹੈ ਨੀਚੇ, ਕਿਸ ਨੇ ਕਿਹਾ ਸੀ ਸ਼ਿਵ ਕੁਮਾਰ ਬਟਾਲਵੀ ਨੂੰ ਕੌਡੀਆਂ ਵਾਲਾ ਸੱਪ? ਇਹ ਤੁਸੀਂ ਕਰੈਕਟ ਆਨਸਰ ਇਹਦੇ ਵਿੱਚ ਲਿਖਣਾ ਹੈ ਕਮੈਂਟ ਬਾਕਸ ਦੇ ਵਿੱਚ। ਨੈਕਸਟ ਹੈ, ਇਹ ਆਪਾਂ ਕਰ ਲਿਆ ਹੁਣੇ। ਤਕੀਏ ਦਾ ਪੀਰ, ਤਕੀਏ ਦਾ ਪੀਰ ਕੀ ਹੈ? ਰੇਖਾ ਚਿੱਤਰ ਹੈ। ਫਿਰ ਛਾਂਗਿਆ ਰੁੱਖ, ਇਹ ਸਵੈ ਜੀਵਨੀ ਹੈ, ਛਾਂਗਿਆ ਰੁੱਖ। ਅਸ਼ਟ ਗੁਰੂ ਚਮਤਕਾਰ, ਇਹ ਕੀ ਜੀਵਨੀ ਹੈ। ਪਤਾਲ ਦੀ ਧਰਤੀ ਸਫਰਨਾਮਾ ਹੈ, ਪਤਾਲ ਦੀ ਧਰਤੀ ਸਫਰਨਾਮਾ ਹੈ। ਇਹ ਤੁਸੀਂ ਵਿਧਾ ਵੀ ਯਾਦ ਰੱਖਣੀਆਂ ਨੇ। ਦੇਖੋ ਦੁਬਾਰਾ ਤੋਂ, ਤਕੀਏ ਦਾ ਪੀਰ ਹੈ, ਰੇਖਾ ਚਿੱਤਰ ਹੈ, ਕਿਹਦਾ? ਅਜੀਤ ਕੌਰ ਦਾ ਨਾ। ਫਿਰ ਛਾਂਗਿਆ ਰੁੱਖ ਜਗਤਾਰ ਦਾ ਲਿਖਿਆ ਹੋਇਆ ਨਾ, ਸਵੈ ਜੀਵਨੀ ਹੈ ਇੱਕ ਤਰ੍ਹਾਂ। ਫਿਰ ਅਸ਼ਟ ਗੁਰੂ ਚਮਤਕਾਰ, ਇਹ ਜੀਵਨੀ ਹੈ। ਪਤਾਲ ਦੀ ਧਰਤੀ ਇਹ ਸਫਰਨਾਮਾ ਹੈ, ਠੀਕ ਹੈ, ਪਤਾਲ ਦੀ ਧਰਤੀ ਸਫਰਨਾਮਾ। ਦੋਸਤੋ, ਅੱਜ ਦੇ ਲਈ ਇੰਨੇ ਹੀ ਕੁਐਸਚਨ ਸੀ, ਦਸ ਕੁਐਸਚਨ ਆਪ ਕੀਤੇ, ਨਾਲ ਐਕਸਪਲੇਨੇਸ਼ਨ ਸੀ। ਤਾਂ thanks for watching this video. ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਘੰਟੀ ਵਜਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thanks for watching this video.